ਸਰਬਜੀਤ ਸੰਗਰੂਰ ਵੀ ਦੀ ਕਹਾਣੀ ਅਧੂਰੀ ਕਹਾਣੀ ਦੁਖੀ ਦਿਲ ਦਾ ਤੀਜਾ ਹਿੱਸਾ ਖੁਦਕੁਸ਼ੀ ਕਰਨ ਨਾਲ ਕਿਸੇ ਮੁਸ਼ਕਲ ਜਾਂ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਣਾ ਤੇਰੇ ਵੱਲੋਂ ਚੱਕਿਆ ਇਹ ਕਦਮ ਮੇਰੇ ਲਈ ਹੀ ਨਹੀਂ ਸਗੋਂ ਸਭ ਦੇ ਸੁਪਨੇ ਚਕਣਾ ਚੂਰ ਕਰੇਗਾ ਹਰ ਕਿਸੇ ਨੂੰ ਤੇਰੇ ਤੋਂ ਬਹੁਤ ਉਮੀਦਾਂ ਹਨ ਤੂੰ ਖੁਦਕੁਸ਼ੀ ਦਾ ਵਿਚਾਰ ਮਨ ਵਿੱਚ ਆਉਣ ਹੀ ਨਾ ਦੇ ਤੂੰ ਕੁਝ ਬੋਲਦੀ ਵੀ ਤਾਂ ਨਹੀਂ ਅੰਗਰੇਜ਼ੀ 'ਚ ਲਿਖ ਕੇ ਮੇਰਾ ਦਿਮਾਗ ਖਰਾਬ ਕਰਦੀ ਐ ਲੇਕਿਨ ਮੈਂ ਤੈਨੂੰ ਤਿਆਰ ਕਰਦਾ ਹਾਂ ਤੂੰ ਜਿਹੜੀ ਮਰਜ਼ੀ ਭਾਸ਼ਾ ਲੇਖ ਬੋਲ ਮੈਨੂੰ ਕੋਈ ਇਤਰਾਜ਼ ਨਹੀਂ ਪਰ ਤੇਰੀ ਮੌਜੂਦਗੀ ਮੇਰੀ ਜ਼ਿੰਦਗੀ ਹੋਵੇਗਾ ਦਿਨ ਤੇਰੇ ਮੈਂ ਜੀ ਕੇ ਕੀ ਕਰਾਂਗਾ ਮੈਨੂੰ ਤਾਂ